ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰੇ। ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਅੰਮ੍ਰਿਤਪਾਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਦਾ ਇੱਕ ਬਿਆਨ ਆਇਆ ਸਾਹਮਣੇ, ਜਿਹਦੇ ਵਿੱਚ ਕਿਹਾ ਜਾਂਦਾ 2027 ਦੇ ਵਿੱਚ ਹਰ ਹਾਲਤ ਦੇ ਵਿੱਚ ਅੰਮ੍ਰਿਤਪਾਲ ਦੀ ਜੋ ਮੰਨ ਕੇ ਚਲੋ ਪਾਰਟੀ ਬਣਨ ਜਾ ਰਹੀ ਹੈ, ਜੋ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਨਾਮ ਜਿਹਦਾ ਰੱਖਿਆ ਗਿਆ। ਤਾਂ ਹੁਣ ਜੋ ਬਹੁਤ ਇੱਕ ਲਹਿਰ ਉੱਠ ਰਹੀ ਆ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਅੰਮ੍ਰਿਤਪਾਲ ਨੂੰ 2027 ਦੇ ਵਿੱਚ ਲਿਆਤਾ ਜਾਊਗਾ, ਕਿਉਂਕਿ ਸਿੱਖ ਜਥੇਬੰਦੀਆਂ ਤੇ ਜਿਹੜਾ ਕਿ ਸਾਡੇ ਜਿਹੜੇ ਬੰਦੀ ਸਿੰਘਾਂ ਤੇ ਵੀ ਇੱਕ ਰਿਹਾਈ ਵਾਸਤੇ ਗੱਲ ਉੱਠੀ ਆ। ਤਾਂ ਪਹਿਲਾਂ ਤੁਹਾਨੂੰ 2 ਕੁ ਮਿੰਟ ਦੀ ਵੀਡੀਓ ਸੁਣਾ ਦਈਏ ਰਵਨੀਤ ਬਿੱਟੂ ਦਾ ਕੀ ਕਹਿਣਾ, ਕਿਉਂਕਿ ਪ੍ਰਧਾਨ ਮੰਤਰੀ ਨਾਲ ਮਿਲੇ ਸੀ। ਤਾਂ 2 ਕੁ ਮਿੰਟ ਦੀ ਵੀਡੀਓ ਸੁਣਾਈਏ ਤੁਹਾਨੂੰ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ।
ਕਰਕੇ ਤੇ ਕੋਈ ਸਿੱਟਾ ਨਹੀਂ ਨਿਕਲਣਾ, ਚਰਚਾ ਉਹਦੀ ਵੀ ਕਰਨੀ। ਚਰਚਾ ਇੱਕ ਅਹਿਮ ਮਸਲਾ ਭਾਈ ਬਲਵੰਤ ਸਿੰਘ ਰਾਜੋਆਣੇ ਦਾ। ਹਾਲਾਂਕਿ ਅੱਜ ਰਵਨੀਤ ਬਿੱਟੂ ਪ੍ਰਧਾਨ ਮੰਤਰੀ ਨੂੰ ਮਿਲੇ, ਉਹਦੇ ਵਿੱਚ ਕੁਝ ਉਹਨਾਂ ਨੇ ਜ਼ਿਕਰ ਵੀ ਕੀਤਾ ਬੰਦੀ ਸਿੰਘਾਂ ਦਾ, ਪੰਜਾਬ ਦੇ ਲਈ ਸਪੈਸ਼ਲ ਪੈਕੇਜ ਦਾ ਵੀ ਜ਼ਿਕਰ ਕੀਤਾ, ਪਰ ਕੀ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਸੀਗੀ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਲੰਮਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਬਿਤਾਉਂਦਿਆਂ ਨੂੰ, ਭਾਵੇਂ ਕਿ ਉਹਨਾਂ ਨੇ ਵੱਧ ਸਜ਼ਾ ਜਿਹੜੀ ਹੈ ਉਹ ਭੁਗਤ ਲਈ ਹੈ, ਫਿਰ ਵੀ ਹਾਲਾਤ ਕੀ ਬਣੇ ਨੇ ਤੇ ਫਾਂਸੀ ਤੇ ਕੀ ਫੈਸਲਾ ਆਉਂਦਾ, ਚਰਚਾ ਉਹਦੀ ਵੀ ਕਰਨੀ। ਚਰਚਾ ਇਹ ਵੀ ਕਰਨੀ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਉਸ ਨੂੰ
ਹਾਂਜੀ, ਜਿਵੇਂ ਕਿ ਹੁਣ ਰਵਨੀਤ ਬਿੱਟੂ ਦਾ ਵੀ ਕਹਿਣਾ ਇਹ ਆ, ਪ੍ਰਧਾਨ ਮੰਤਰੀ ਨੂੰ ਕਿਹਾ ਜਾਂਦਾ ਬੰਦੀ ਸਿੰਘਾਂ ਵਾਸਤੇ ਕਈ ਸਵਾਲ ਉੱਠੇ ਵੀ, ਕਹਿਣ ਦਾ ਮਤਲਬ ਜਿਵੇਂ ਹੁਣ ਗੱਲ ਕਰੀਏ ਭਾਈ ਰਾਜੋਆਣਾ ਬਹੁਤ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਕੀਤਾ, ਕਹਿਣ ਦਾ ਮਤਲਬ ਵੀ ਅੱਜ ਤੋਂ 40 ਸਾਲ ਹੋ ਗਏ, ਤਾਂ ਜਿਨ੍ਹਾਂ ਨੇ ਕਿ ਇੱਕ ਬੇਅੰਤ ਸਿੰਘ ਮੁੱਖ ਮੰਤਰੀ ਨੂੰ ਉਡਾਇਆ ਸੀ ਬੰਬ ਧਮਾਕੇ 'ਚ, ਜੋ ਦਿਲਾਵਰ ਸਿੰਘ ਤੇ ਭਾਈ ਸਿੰਘ ਰਾਜੋਆਣਾ, ਜੋ ਬਲਵੰਤ ਸਿੰਘ, ਇਹਨਾਂ ਦੇ ਹੁਣ ਕਈ ਸਮੇਂ ਤੋਂ, ਲੰਬੇ ਸਮੇਂ ਤੋਂ ਕਹਿਣ ਦਾ ਮਤਲਬ ਸਰਕਾਰਾਂ ਨੇ ਜੇਲ੍ਹਾਂ ਦੇ ਵਿੱਚ ਰੱਖ ਰੱਖਿਆ। ਜੇ ਹੁਣ ਗੱਲ ਕਰਦੇ ਹਾਂ Amritpal Singh ਦੀ, ਅੰਮ੍ਰਿਤਪਾਲ ਇੱਕ ਪੰਜਾਬ ਦੇ ਲੋਕਾਂ ਨੇ ਇੱਕ ਜੋ ਜਿੱਤੇ ਹੋਏ ਐਮਪੀ ਨੂੰ ਇਹਨਾਂ ਨੇ ਪੰਜਾਬ ਸਰਕਾਰ ਨੇ ਜੇਲ੍ਹ ਵਿੱਚ ਰੱਖ ਰੱਖਿਆ, ਤੇ ਜਿਹੜਾ ਕਿ ਇੱਕ ਜਿੱਤੇ ਹੋਏ ਨੁਮਾਇੰਦੇ ਆ, ਤਾਂ ਜਿੱਤੇ ਹੋਏ ਐਮਪੀ ਆ, ਅੰਮ੍ਰਿਤਪਾਲ ਤੇ ਇੱਕ ਐਨਐਸਏ ਲਾ ਕੇ ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਤੇ ਪਰ ਹੁਣ ਜੋ ਕਿ ਇੱਕ ਲਹਿਰ ਉੱਠਦੀ ਆ, ਜਿਹਦੇ ਵਿੱਚ ਦੱਸਿਆ ਜਾਂਦਾ ਵੀ 2027 ਚ ਅੰਮ੍ਰਿਤਪਾਲ ਨੂੰ ਜੋ ਅੰਮ੍ਰਿਤਪਾਲ ਦੀ ਪਾਰਟੀ ਫਿਰ ਬਣਨ ਜਾ ਰਹੀ ਆ, ਕਿਉਂਕਿ ਹੁਣ 2027 ਚ Amritpal Singh ਬਹੁਤ ਜਲਦ ਬਾਹਰ ਆ ਜਾਣਗੇ। ਤਾਂ ਹੁਣ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ ਵੀ ਉਹਦੇ ਉੱਤੇ ਜਦੋਂ ਪਹਿਲੀ ਗੱਲ ਕਰੀਏ, ਪਹਿਲੀ ਵਾਰ ਐਨਐਸਏ ਲਾਇਆ ਸੀ, ਬਾਅਦ ਦੇ ਵਿੱਚ ਦੂਜੀ ਵਾਰ ਉਹਦੇ ਤੇ ਇੱਕ ਦੋਸ਼ ਲਾਇਆ, ਜੋ ਦੋਸ਼ ਲੱਗਦੇ ਆ ਹਰੀ ਨਾਂ ਦਾ ਸ਼ਖਸ ਹੈ, ਜੋ ਗੁਰਪ੍ਰੀਤ ਹਰੀ ਨਾਂ ਦਾ, ਉਹਦਾ ਹੱਤਿਆ ਦਾ ਕੇਸ ਲੱਗਦਾ ਅੰਮ੍ਰਿਤਪਾਲ ਤੇ, ਯੂਏਪੀਏ ਲੱਗਦਾ। ਫਿਰ ਹੁਣ ਤੀਜੀ ਵਾਰ ਫਿਰ ਐਨਐਸਏ ਵੱਧ ਗਈ ਹੈ। ਕਹਿਣ ਦਾ ਮਤਲਬ ਜਿਹੜੇ ਉਹਦੇ ਨਾਲ ਦੇ ਸਾਥੀ ਆ, ਉਹਨਾਂ ਨੂੰ ਡਿਬਰੂਗੜ੍ਹ ਅੱਗੇ ਜੇਲ੍ਹ ਚੋਂ ਲਿਆ ਕੇ ਪੰਜਾਬ ਦੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਤੇ ਜੇ ਗੱਲ ਕਰੀਏ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਨਾਲ ਇੱਕ ਬਹੁਤ ਵੱਡੀ ਇੱਕ ਸਾਜ਼ਿਸ਼ ਰਚੀ ਜਾ ਰਹੀ ਆ ਪੰਜਾਬ ਸਰਕਾਰਾਂ ਦੀ, ਕਿਉਂਕਿ ਇਕੱਲੇ ਅੰਮ੍ਰਿਤਪਾਲ ਦੇ ਜੋ ਐਨਐਸਏ ਵਧਾ ਦਿੱਤੀ ਗਈ ਆ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਊਗਾ, ਜਿਹੜੇ ਉਹਦੇ ਦੂਸਰੇ ਸਾਥੀ ਆ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਅੰਮ੍ਰਿਤਸਰ 'ਚ। ਫਿਰ ਅੰਮ੍ਰਿਤਪਾਲ ਵਾਸਤੇ ਕਾਨੂੰਨ ਦੋ ਕਿਵੇਂ ਬਣਾਏ ਗਏ ਆ, ਦੱਸੋ?
ਕਿਉਂਕਿ ਜਿਹੜੇ ਉਹਦੇ ਨਾਲ ਦੇ ਸਾਥੀ ਹੈ, ਜਿਹੜਾ ਅਜਨਾਲਾ ਪਹਿਲੀ ਵਾਰ ਕਾਂਡ ਹੋਇਆ, ਜਿਹੜਾ ਅਜਨਾਲਾ ਕਾਂਡ ਦੇ ਵਿੱਚ ਉਹਦੇ ਸਾਥੀ ਤੇ ਅੰਮ੍ਰਿਤਪਾਲ ਤੇ ਬਾਅਦ ਦੇ ਵਿੱਚ ਇਹਨਾਂ ਤੇ NSA ਲੱਗਦੀ ਆ, ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਤਾਂ ਕਈ ਸਵਾਲ ਉੱਠਦੇ ਆ। ਹੁਣ ਜੇ ਸਿੱਖ ਜਥੇਬੰਦੀਆਂ ਦਾ ਇਹ ਕਹਿਣਾ ਵੀ 2027 ਦੇ ਵਿੱਚ ਅੰਮ੍ਰਿਤਪਾਲ ਦੀ ਪਾਰਟੀ ਬਣਨ ਜਾ ਰਹੀ ਹੈ, ਜੋ ਅਕਾਲੀ ਦਲ ਵਾਰਸ ਪੰਜਾਬ ਦੇ ਆ, ਤਾਂ ਕਈ ਜਿਹੜੇ ਹੁਣ ਜੇ ਗੱਲ ਕਰੀਏ ਆਪਾਂ ਹਕੂਮਤਾਂ ਦੀ, ਜਿਹੜੀਆਂ ਇਹ ਸਰਕਾਰਾਂ, ਕਿਸੇ ਵੀ ਹਾਲਤ ਵਿੱਚ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਕਿਉਂਕਿ ਜਿਹੜੀ ਹੁਣ ਇੱਕ ਆਹ ਹੁਣ ਰੈਲੀ ਹੋਈ ਸੀਗੀ ਤਲਵੰਡੀ ਦੇ ਵਿੱਚ, ਉਹਦੇ ਵਿੱਚ ਬਹੁਤ ਭਾਰੀ ਇਕੱਠ ਦੇਖ ਕੇ ਇਹ CM Bhagwant Mann ਵੀ ਡਰ ਗਿਆ ਵੀ ਜੇ ਅਗਰ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੀ ਸਰਕਾਰ ਆਉਂਦੀ ਆ ਤਾਂ ਉਹਨੇ ਪੰਜਾਬ ਦੇ ਮੁੱਦੇ ਚੱਕਣੇ ਆ, ਨਸ਼ਿਆਂ ਦੇ ਮੁੱਦੇ ਚੱਕਣੇ ਆ, ਪੰਜਾਬ ਦੀ ਗੱਲ ਹੋਣੀ ਆ, ਤਾਂ ਇਹਦੇ ਵਿੱਚ ਕਿਸੇ ਹਾਲਤ 'ਚ ਅੰਮ੍ਰਿਤਪਾਲ ਨੂੰ ਉਹ ਜੋ CM Bhagwant Mann ਨੇ ਵੀ ਕਿਹਾ ਜਾਂਦਾ ਵੀ ਮੇਰੀ ਸਰਕਾਰ 'ਚ ਅੰਮ੍ਰਿਤਪਾਲ ਬਾਹਰ ਨਹੀਂ ਆ ਸਕਦਾ। ਕਹਿਣ ਦਾ ਮਤਲਬ ਸਿੱਧਾ ਸਾਫ਼ ਪਤਾ ਲੱਗਦਾ ਵੀ ਇਹ ਹਕੂਮਤਾਂ Amritpal Singh ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਤੇ ਪਰ ਸਿੱਖ ਜਥੇਬੰਦੀਆਂ ਦਾ ਕਹਿਣਾ ਇਹ ਆ ਵੀ ਗੁਪਤ ਕਿਵੇਂ ਮਰਜ਼ੀ ਕਿਸੇ ਮਰਜ਼ੀ ਤਰੀਕੇ ਨਾਲ ਆਵੇ ਵੀ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਜਿਹੜੀ ਇੱਕ ਲਹਿਰ ਉੱਠਣ ਜਾ ਰਹੀ ਆ, ਤਾਂ ਉਹਦੇ ਵਿੱਚ ਅੰਮ੍ਰਿਤਪਾਲ ਹਰ ਹਾਲਤ 'ਚ ਬਾਹਰ ਆਉਣਗੇ ਤੇ ਜਿਹਦੇ ਵਿੱਚ ਸਾਡੇ ਪੰਜਾਬ ਨੂੰ ਬਹੁਤ ਵੱਡੀ ਇਹਦੇ ਵਿੱਚ ਖੁਸ਼ਖਬਰੀ ਅੰਮ੍ਰਿਤਪਾਲ ਵਾਸਤੇ, ਕਿਉਂਕਿ ਜੋ 2027 ਦੇ ਵਿੱਚ ਹੁਣ ਅੰਮ੍ਰਿਤਪਾਲ ਬਾਹਰ ਆਉਣ ਜਾ ਰਿਹਾ ਹਰ ਹਾਲਤ ਦੇ ਵਿੱਚ, ਕਿਉਂਕਿ ਜਿਹੜੀਆਂ ਇਹ ਸਰਕਾਰਾਂ ਇਹ ਅੰਮ੍ਰਿਤਪਾਲ ਤੋਂ ਹਰ ਵਕਤ ਤਿਵਕਦੀਆਂ ਆਉਂਦੀਆਂ, ਕਿਉਂਕਿ ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਹੈ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਦੋਂ ਇਹ ਮੋਗੇ ਦੇ ਵਿੱਚ ਇੱਕ ਜਿਹੜੀ ਹੁਣ ਅਕਾਲੀ ਦਲ ਵਾਰਸ ਪੰਜਾਬ ਦੇ ਜਿਸ ਦਿਨ ਇਹ ਪਾਰਟੀ ਬਣੀ ਆ, ਤਾਂ ਉਸ ਦਿਨ ਅੰਮ੍ਰਿਤਪਾਲ ਨੇ ਬਾਹਰ ਆਉਣਾ ਸੀ, UAPA ਲਾਇਆ ਜਾਂਦਾ ਉਹਦੇ ਤੇ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਕਿਤੇ ਉਸ ਇਕੱਠ ਦੇ ਵਿੱਚ ਨਾ ਪਹੁੰਚ ਜੇ ਤੇ ਕਿਤੇ ਲੋਕਾਂ ਦੀ ਭਾਰੀ ਗਿਣਤੀ ਦੇ ਵਿੱਚ ਜਿਵੇਂ ਅੰਮ੍ਰਿਤਪਾਲ ਦੀ ਆਵਾਜ਼ ਉੱਠ ਰਹੀ ਆ ਵੀ 2027 'ਚ ਅੰਮ੍ਰਿਤਪਾਲ ਨੂੰ ਲਿਆਉਣਾ ਚਾਹੀਦਾ, ਤਾਂ ਇਹਦੇ ਵਿੱਚ ਸਰਕਾਰਾਂ ਨੂੰ ਦੋਨਾਂ ਨੂੰ ਡਰ ਸੀ, ਇਹਨੂੰ ਪੰਜਾਬ ਸਰਕਾਰ ਨੂੰ ਵੀ ਤੇ ਜੇ ਗੱਲ ਕਰੀਏ ਸੈਂਟਰ ਸਰਕਾਰ ਨਾਲ ਨਾਲ ਉਹਨੂੰ ਵੀ ਆ, ਕਿਉਂਕਿ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੂੰ ਦੋਨੇ ਤਿੰਨੇ ਸਰਕਾਰਾਂ ਨਹੀਂ ਲਿਆਉਣਾ ਚਾਹੁੰਦੀਆਂ, ਕਿਉਂਕਿ ਜਿਹੜੇ ਹਿਸਾਬ ਨਾਲ ਸਿੱਖੀ ਦੇ ਰਾਹ ਤੇ ਤੋਰਨ ਵਾਲੇ ਅੰਮ੍ਰਿਤਪਾਲ ਸਿੰਘ ਇੱਕ ਨੌਜਵਾਨ ਆ ਜੋ ਵੀ ਪੰਜਾਬ ਦੀ ਗੱਲ ਕਰਦਾ ਤੇ ਹਰ ਕਿਸੇ ਨੂੰ ਜੇਲ੍ਹ 'ਚ ਸੁੱਟਿਆ ਜਾਂਦਾ। ਇਹ CM Bhagwant Mann ਨੇ ਇੱਕ ਸਾਜ਼ਿਸ਼ ਰਚੀ ਹੈ, ਪੱਤਰਕਾਰਾਂ ਦਾ ਵੀ ਇਹ ਕਹਿਣਾ, ਮੀਡੀਆ ਦਾ ਵੀ ਇਹ ਕਹਿਣਾ ਤੇ ਜਿਹੜੇ ਉਹਨਾਂ ਦੇ ਵਕੀਲ ਆ ਅਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ, ਇਹਨਾਂ ਦਾ ਵੀ ਇਹੀ ਕਹਿਣਾ। ਕਿਉਂਕਿ ਹੁਣ CM Bhagwant Mann ਨੇ ਇੱਕ ਮੁਹਿੰਮ ਚੱਕੀ ਹੈ ਜਿਹੜੀ ਨਸ਼ੇ ਤਸਕਰਾਂ ਦੀ, ਹਰ ਕਿਸੇ ਦਾ ਘਰ ਢਾਹਿਆ ਜਾਂਦਾ। ਜੇ ਇਹ ਮੁਹਿੰਮ 3 ਸਾਲ ਪਹਿਲਾਂ ਚੱਕੀ ਹੁੰਦੀ, ਜਦੋਂ ਦੀ ਇਹ ਸਰਕਾਰ ਆਈ ਆ, ਜਿਹੜੇ ਨੌਜਵਾਨ ਇਦੋਂ ਪਹਿਲਾਂ ਚਿੱਟੇ ਨਾਲ ਮਰ ਗਏ, ਕਿੰਨੀਆਂ ਜਾਨਾਂ ਚਲੀਆਂ ਗਈਆਂ, ਅੱਜ ਉਹਨਾਂ ਦੀਆਂ ਜਾਨਾਂ ਨਹੀਂ ਜਾਂਦੀਆਂ ਸੀ ਅਗਰ ਮੁਹਿੰਮ ਪਹਿਲਾਂ ਚੱਕੀ ਹੁੰਦੀ। ਹੁਣ ਮੁਹਿੰਮ ਕਿਉਂ ਚੱਕੀ? ਇਹਨਾਂ ਨੂੰ ਪਤਾ ਵੀ ਸਾਡੇ 2 ਸਾਲ ਰਹਿ ਗਏ, ਤੇ ਜਿਹੜਾ ਦਿੱਲੀ ਵਾਲਾ ਲਾਲਾ, ਦਿੱਲੀ ਚੋਂ ਤਾਂ ਲੋਕਾਂ ਨੇ ਦਿਲ ਚੋਂ ਕੱਢਤਾ, ਝਾੜੂ ਦੀਆਂ ਤੀਲਾਂ ਤੀਲਾਂ ਕਰਤੀਆਂ ਤੇ ਰਹਿ ਗਿਆ ਇਕੱਲਾ ਪੰਜਾਬ ਦੇ ਵਿੱਚ ਇਕੱਲਾ CM Bhagwant Mann. ਹੁਣ ਕੇਜਰੀਵਾਲ ਦੀ ਨਿਗਾਹ ਵੀ ਪੰਜਾਬ ਤੇ ਆ ਵੀ ਲੁੱਟ ਕੇ ਪਹਿਲਾਂ ਤਾਂ ਖਾਈ ਗਏ, ਵੀ ਰਹਿੰਦਾ ਖੁੰਦਾ ਜਮਾਂ ਬਿਲਕੁਲ ਉਜਾੜ ਦਈਏ। ਇਹਨਾਂ ਨੇ ਹੁਣ ਇੱਕ ਮੁਹਿੰਮ ਚੱਕੀ ਜਿਹਦੇ ਵਿੱਚ ਹੁਣ ਨਸ਼ੇ ਨੂੰ ਇੱਕ ਠੱਲ ਪਾਉਣ ਜਾ ਰਹੇ ਆ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਕੁਝ ਚੰਗਾ ਕਰ ਲਾਂਗੇ ਕੀ ਆ ਲੋਕ ਤੇ ਜਾਣ ਵੀ 2 ਸਾਲ 2027 ਦੇ ਵਿੱਚ ਹਰ ਹਾਲਤ ਅੰਮ੍ਰਿਤਪਾਲ ਬਾਹਰ ਆਉਣਗੇ, ਜਿਹਦੇ ਵਿੱਚ ਇਹ ਕਹਿਣਾ ਸਿੱਖ ਜਥੇਬੰਦੀਆਂ ਦੀਆਂ। ਤੇ ਜੋ ਕਿ ਬਈ ਅੱਜ ਦੀ ਹੁੰਦੀ ਇਹ ਅਪਡੇਟ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।